ਸਾਡੇ ਪਿੰਡ ਕਸਤੂਰੀ ਲਾਲ ਲਾਲਾ ਜੀ ਦੀ ਦੁਕਾਨ ਹੈ। ਉਹਦੀ ਦੁਕਾਨ 'ਚ ਜਨਵਰੀ ਦਾ ਮਹੀਨਾ ਸੀ ਚੋਰੀ ਹੋ ਗਈ। ਕੋਈ ਆਇਆ ਰਾਤ ਨੂੰ ਕੰਦ ਪਾੜ ਕੇ ਗੱਲਾ ਗੱਲਾ ਚੱਕ ਕੇ ਲੈ ਗਿਆ। ਸਵੇਰ ਨੂੰ ਆਏ ਤੜਕੇ ਲਾਲਾ ਜੀ ਆਏ ਉਹਨਾਂ ਨੇ ਪੁਲਿਸ ਨੂੰ ਰਿਪੋਰਟ ਦਿੱਤੀ। ਚਲੋ ਦੁਕਾਨ ਤਾਂ ਚਲਾਉਣੀ ਹੋਈ ਸੀ। ਲੋੜੀ ਵਾਲੇ ਦਿਨ ਸੀ। ਰਿਓੜੀਆਂ ਵਾਲੀ ਬੋਰੀਆਂ ਮੋੜ ਕੇ ਕਿਨਾਰੇ 'ਤੇ ਰੱਖਤੀ। ਨਾਲ ਗੱਚ ਕਾਲੀ ਵੀ ਰੱਖਤੀ। ਜਿਹੜੀਆਂ ਸਾਰੀਆਂ ਲੋੜੀ ਵੇਲੇ ਤੇਣਾ ਤੇਲਾਨੀਆਂ ਪਿੰਨੀ ਵਾਲੀ ਵੀ ਰੱਖਤੀ ਐ ਤੇ ਪਤਾ ਲੱਗਿਆ ਪਿੰਡ 'ਚ ਵੀ ਕਸਤੂਰੀ ਦੀ ਚੋਰੀ ਹੋ ਗਈ ਲੋਕ ਅਫਸੋਸ ਕਰਨ ਆਉਣ ਲੱਗੇ ਜਿਹੜਾ ਆਇਆ ਕਰੇ ਰਿਉੜੀਆਂ ਵਾਲੀ ਬੋਰੀ 'ਚੋਂ ਇੱਕ ਮੁਠੀ ਭਰ ਕੇ ਦੋ ਕੁ ਰਿਉੜੀਆਂ ਮੂੰਹ 'ਚ ਪਾ ਕੇ ਗਿਆ ਕਸਤੂਰੀ ਬਹੁ ਮਾੜਾ ਹੋ ਗਿਆ ਯਾਰ ਤੇ ਕਿੰਨਾ ਕ ਨੁਕਸਾਨ ਹੋ ਗਿਆ ਹੋਣਾ ਕਸਤੂਰੀ ਸਿਰੋ ਦੱਸ ਦਿਆਂਦਾ ਸੀ ਫੇਰ ਆਇਆ ਕਰੇ ਜਿਹੜਾ ਆਇਆ ਕਰੇ ਰਿਉੜੀਆਂ 'ਚੋਂ ਭਰਿਆ ਕਰੇ ਮੁਠੀ ਬੋਰੀ 'ਚੋਂ ਕਿੰਨਾ ਕ ਨੁਕਸਾਨ ਹੋ ਗਿਆ 2-3 ਵਜੇ ਸਰਪੰਚ ਵੀ ਆ ਗਿਆ ਪਹਿਲਾਂ ਬਾਹਰ ਗਿਆ ਹੋਇਆ ਸੀ ਉਹਨੇ ਅਖੀਰ ਕਸਤੂਰੀ ਦੇ ਚੋਰੀ ਹੋ ਗਈ ਚਲ ਮੈਂ ਅਫਸੋਸ ਹੀ ਕਰਿਆ ਮਾ ਸਰਪੰਚ ਵੀ ਗਿਆ ਕਸੂਰੀ ਦੁਕਾਨ ਤੇ ਭਰੀ ਮੂਠੀ ਰੋੜੀਆਂ ਦੀ 2 ਕ ਮੂੰਹ ਚ ਪਾ ਕੇ ਲਾਲਾ ਜੀ ਨਾਲ ਗੱਦੀ ਤੇ ਬਹਿ ਗਿਆ ਕਹਿੰਦਾ ਕਸਤੂਰੀ ਬਹੁਤ ਮਾੜਾ ਹੋ ਗਿਆ ਯਾਰ ਕਿੰਨਾ ਕ ਨੁਕਸਾਨ ਹੋ ਗਿਆ ਹਣਾ ਕਸਤੂਰੀ ਕਹਿੰਦਾ ਸਰਪੰਚ ਸਾਹਿਬ ਅੱਧਾ ਪਿੰਡ ਦਾ ਪਤਾ ਲੈ ਗਿਆ ਅੱਧਾ ਹਜੇ ਆਉ ਜਿਹੜਾ ਆਉਂਦਾ ਤੁਹਾਡੇ ਵਾਂਗੂ ਰੇਉੜੀਆਂ ਵਾਲੀ ਬੋਰੀ ਚੋ ਮੁੱਠੀ ਭਰ ਕੇ ਪੁੱਛ ਲੈਂਦਾ ਕਿੰਨਾ ਕ ਨੁਕਸਾਨ ਹੋ ਗਿਆ ਕਹਿੰਦਾ ਸਰਪੰਚ ਸਾਹਿਬ ਨੁਕਸਾਨ ਤਾਂ ਹਜੇ ਚੱਲੀ ਜਾਂਦਾ ਜੀ ਇਹ ਤਾਂ ਜਦੋਂ ਆਥੜੇ ਜੇ ਸਾਰਾ ਪਿੰਡ ਪਤਾ ਲੈ ਹਟਿਆ ਫਿਰ ਉਦੋਂ ਸਾਹਬ ਲਾਵਾਂਗੇ ਜੀ ਉਹ ਮੈਂ ਕਹਾ ਮੈਂ ਕਿਵੇਂ ਦੱਸਾਂ ਕਿ ਭ੍ਰਿਸ਼ਟਾਚਾਰੀਆਂ ਕਰਕੇ ਮੁਲਕ ਦਾ ਕਿੰਨਾ ਨੁਕਸਾਨ ਹੋ ਗਿਆ ਉਹ ਮੈਂ ਕਹਾ ਨੁਕਸਾਨ ਤਾਂ ਹਜੇ ਚੱਲੀ ਜਾਂਦਾ ਇਹ ਤਾਂ ਜਦੋਂ ਅਰਵਿੰਦ ਕੇਜਰੀਵਾਲ ਕਾ ਕੋਈ ਮਖਵਾਲ ਵਰਗਾ ਕੋਈ ਇਮਾਨਦਾਰ ਬੰਦਾ ਪ੍ਰਧਾਨ ਮੰਤਰੀ ਬਣਿਆ ਦੇਸ਼ ਦੇ ਵਿਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਉਦੋਂ ਸਾਹਬ ਲਾਵਾਂਗੇ ਉਹ ਕਿੰਨਾ ਕ ਨੁਕਸਾਨ ਹੋ ਗਿਆ ਕਿੰਨਾ ਕ ਨੁਕਸਾਨ ਕਰਦਾ ਹੈ ਸੋ ਹਮੇਸ਼ਾ ਤੁਹਾਡੇ ਨਾਲ ਖੜਾਂਗੇ ਤੁਹਾਡੇ ਵਰਗੇ ਆ ਮਾਵਾ ਪੈਣਾ ਬਹੁਤ ਭਾਰੀ ਗਿਣਤੀ ਚਾਹੀਆਂ ਨੇ ਇਹਨਾਂ ਨੂੰ ਪਤਾ ਚੁੱਲਾ ਚੁੱਲਾ ਕਿਵੇਂ ਚੱਲਦਾ ਆ મોદી ਏ ਕੀ ਕਰਦੇ ਆ ਲੌਲੀਪੌਪ ਦਿੰਦੇ ਆ ਕਹਿੰਦੇ 100 ਰੁਪਿਆ ਸਿਲੰਡਰ ਸਸਤਾ ਕਮਾਲ ਕਰਤੀ ਕਹਿੰਦੇ મોદી ਨੇ ਉਹ ਭਾਈ 1000 ਰੁਪਿਆ ਮਹਿੰਗਾ ਕਿਹਨੇ ਕੀਤਾ ਸੀ ਪਹਿਲਾਂ ਇਹ ਤਾਂ ਸੋਚੋ 1000 ਰੁਪਿਆ ਮਹਿੰਗਾ ਕਰਕੇ 100 ਰੁਪਿਆ ਸਸਤਾ ਕਰਤਾ ਆਪਾਂ ਨੂੰ 900 ਦਾ ਨੁਕਸਾਨ ਹੋਇਆ ਜਾਂ 100 ਦਾ ਫਾਇਦਾ ਹੋਇਆ ਉਹ ਕਿਸੇ ਕੁੜੀ ਦਾ ਵਿਆਹ ਸੀ ਕਿਸੇ ਘਰ ਦੇ ਜ਼ਿੰਮੇਦਾਰ ਵੱਡੇ ਸੀ ਵਧੀਆ ਜ਼ਮੀਨ ਸੀ ਲਾਡਲੀ ਕੁੜੀ ਸੀ ਕਹਿੰਦੇ ਵਿਆਹ ਪੂਰਾ ਗੱਜ-ਵੱਜ ਕੇ ਕਰਨਾ ਹੈ ਉਹਨਾਂ ਨੇ ਨਾ ਆ ਸੁਣ ਲਿਓ ਆ ਗੱਲ ਕਿ ਕਿਵੇਂ ਲੌਲੀਬੋਪ ਦਿੰਦੇ ਆਪਾਂ ਨੂੰ ਤੇ ਬਾਅਦ ਚ ਆਪਾਂ ਕਿਵੇਂ ਉਹਨਾਂ ਗੱਲਾਂ 'ਚ ਆ ਜਾਂਦੇ ਆ ਉਹ ਕੁੜੀ ਦੇ ਵਿਆਹ ਵਾਸਤੇ ਤਿਆਰੀ ਕਰ ਲਈ ਵੱਡੇ-ਵੱਡੇ ਸੋਫੇ ਮਹਿੰਗੇ ਟੀਵੀ ਮਹਿੰਗੇ ਸੋਨੇ ਦੇ ਚਾਂਦੀ ਦੇ ਗਹਿਣੇ ਬਣਾ ਲਏ ਆ ਪੂਰਾ ਪਲੰਗ ਲਮਾਰੀਆਂ ਤਿਆਰ ਕਰ ਲੀਆਂ ਕੱਲ ਨੂੰ ਬਰਾਤ ਆਉਣੀ ਸੀ ਅੱਜ ਡਾਕੂਆਂ ਨੂੰ ਪਤਾ ਲੱਗ ਗਿਆ ਵੇ ਇਸ ਕਰ ਚ ਮਾਲ ਪਿਆ ਡਾਕੂ ਟਰੱਕ ਲੈ ਕੇ ਆ ਗਏ ਟਰੱਕ ਬੈਕ ਲਾ ਕੇ ਕੁੜੀ ਦਾ ਪਰਿਵਾਰ ਸਾਰਾ ਇੱਕ ਕਮਰੇ ਚ ਬੰਦ ਕਰਕੇ ਬਾਹਰੋਂ ਕੁੰਡੀ ਲਾਤੀ ਸਾਰਾ ਸਮਾਨ ਲੱਦ ਲਿਆ ਜਿਹੜਾ ਦਾਜ ਵਾਲਾ ਸੀ ਕੁੜੀ ਵਾਲਾ ਸਾਰਾ ਸਮਾਨ ਲੱਦ ਕੇ ਡਾਲਾ ਲਾ ਕੇ ਜਦੋਂ ਤੁਰਨ ਲੱਗੇ ਡਾਕੂ ਦਾ ਸਰਦਾਰ ਕਹਿੰਦਾ ਨਹੀਂ ਹਜੇ ਨਹੀਂ ਤੁਰਨਾ ਕੁੜੀ ਵਾਲਾ ਪਰਿਵਾਰ ਕਹਿੰਦਾ ਕਿਹੜੇ ਕਮਰੇ ਚ ਬੰਦ ਹੈ ਉਹ ਕਹਿੰਦੀ ਇਹ ਚ ਬੰਦ ਹੈ ਖੋਲੋ ਖੋਲਿਆ ਡਾਕੂ ਅੰਦਰ ਚਲੇ ਗਿਆ ਡਰੇ ਬੈਠੇ ਸਾਰੇ ਵਿਚਾਰੇ ਡਾਕੂ ਕਹਿੰਦਾ ਕਿਸ ਲੜਕੀ ਦੀ ਸ਼ਾਦੀ ਹੈ ਉਹ ਕਹਿੰਦੀ ਜੀ ਕੁੜੀ ਡਰ ਡਰ ਕੇ ਜੇ ਖੜੀ ਹੋਈ ਮੇਰੀ ਮੇਰੀ ਸ਼ਾਦੀ ਹੈ ਜੀ ڈاکੂ ਨੇ ਉਹਨੇ ਸਰਦਾਰ ਨੇ ਕੱਢ ਪਾਇਆ ਜੇਬ ਚੋਂ ਹੱਥ 100 ਰੁਪਿਆ ਸ਼ਗਨ ਦੇਤਾ ਕਹਿੰਦਾ ਭਾਈ ਆ ਲੈ ਸ਼ਗਨ ਤੇਰੀ ਜ਼ਿੰਦਗੀ ਚ ਭਾਈ ਸਾਰੀ ਦੁਨੀਆ ਦੀਆਂ ਖੁਸ਼ੀਆਂ ਤੇਰੀ ਪਰਮਾਤਮਾ ਤੇਰੀ ਝੋਲੀ ਪਾਵੇ ਜਿਉਂਦੇ ਵਾਸਤੇ ਰਹੋ ਭਾਈ ਆ ਮੇਰੇ ਵੱਲੋਂ ਸ਼ਗਨ ਹੈ ਲੁੱਟ ਕੇ ਲੈ ਗਏ ਸਾਰਾ ਕੁਝ ਅਗਲੇ ਦਿਨ ਪੁਲਿਸ ਆਈ ਉਹ ਕੁੜੀ ਆਂਦੇ ਪਰਿਵਾਰ ਚੋਂ ਕੋਈ ਵੀ ਬੰਦਾ ਪੁਲਿਸ ਕੋਲ ਐਫ ਆਈ ਆਰ ਘਾਉਣ ਨੂੰ ਤਿਆਰ ਨਹੀਂ ਸੀ ਕਹਿੰਦੇ ਲੁੱਟ ਕੇ ਭਾਵੇਂ ਲੈ ਗਏ ਬੰਦੇ ਬਹੁਤ ਵਧੀਆ ਸੀ ਵੀ 100 ਰੁਪਏ ਛਕਣ ਦੇ ਗਏ ਲੈ ਦੱਸੋ ਯਾਰ ਐਂ ਅੱਪਾ ਸੋਚ ਲੈਣੇ ਆ ਵੀ ਪੌਣੇ ਪੰਜ ਸਾਲ ਤਾਂ ਲੁੱਟੀ ਗਿਆ ਮੋਦੀ ਜੋ ਮਰਜੀ ਲੁੱਟੀ ਗਿਆ ਪਰ 100 ਰੁਪਏ ਨੇ ਸਿਲੰਡਰ ਵਸਤਾ ਕਰਤਾ ਵੀ ਕਮਾਲ ਆ ਬੰਦੇ ਦਾ ਉਹ ਇੰਨਾਂ ਗੱਲਾਂ 'ਚ ਨਾ ਆਇਓ ਕਿਰਪਾ ਕਰਕੇ ਇੰਨਾਂ ਗੱਲਾਂ 'ਚ ਨਾ ਆਇਓ ਬਿਜਲੀ ਦੇ ਬਿੱਲ ਮਾਫ ਹੋਣਗੇ ਹਰ ਮਹੀਨੇ 5000 ਮਿਲਿਆ ਕਰੂਗਾ ਉਹ ਸਰਕਾਰੀ ਹਸਤਾਲਾਂ ਦੇ ਵਿੱਚ ਪੈਸਾ ਨਹੀਂ ਲੱਗਣਾ ਸਾਰੇ ਟੈਸਟ ਫ੍ਰੀ ਹੋਣਗੇ ਲੱਖ ਰੁਪਿਆ ਡੂੜ ਲੱਖ ਰੁਪਿਆ ਦਾ ਸਾਲ ਦਾ ਬਿਮਾਰੀ ਦੇ ਹੀ ਬਚਿਆ ਕਰੂਗਾ ਤੁਹਾਨੂੰ ਆ ਆਸਾਬ ਲਾਇਆ ਕਰੋ ਇਹ ਜੇ ਪੜ੍ਹਾਈ ਤੁਹਾਡੇ ਬੱਚਿਆਂ ਨੂੰ ਸਰਕਾਰੀ ਚ ਵੀ ਪ੍ਰਾਈਵੇਟ ਤੋਂ ਵਧੀਆ ਮਿਲੂਗੀ ਉਹ ਫੀਸ ਬਚੂਗੀ ਤੁਹਾਡੀ ਆ ਸਾਡੀ ਇੱਛਾ ਹੈ ਆ ਮੇਰੀ ਇੱਛਾ ਹੈ ਬਸਾ ਹੁਣ ਆ ਹੁਣ ਖਜ਼ਾਨੇ ਚ ਫੇਰ ਆਇਆ ਪੈਸਾ ਲੋਕਾਂ ਦੇ ਟੈਕਸਾਂ ਦਾ ਪੈਸਾ ਹੈ ਅਸੀਂ ਲੀਕੇਜ ਬੰਦ ਕਰਤੀ ਭ੍ਰਿਸ਼ਟਾਚਾਰੀ ਜਿਹੜੇ ਸੀ ਉਹਨਾਂ ਨੂੰ ਫੜ ਫੜ ਕੇ ਅੰਦਰ ਦੇਤਾ ਪੈਸਾ ਖਜ਼ਾਨੇ ਚੋਂ ਲੱਗ ਗਿਆ ਗਰੰਟੀਆਂ ਪੂਰੀਆਂ ਕਰਨ ਲੱਗ ਗਏ ਇੱਕੋ ਹੀ ਗਰੰਟੀ ਰਹਿ ਗਈ ਦਿੱਲੀ ਚ ਤਾਂ ਪੂਰੀ ਕਰਤੀ ਮਾਂ ਦੇ ਸ਼ੇਰ ਨੇ ਅਰਵਿੰਦ ਕੇਜਰੀਵਾਲ ਨੇ ਔਰ ਵਿਧਾਨ ਸਭਾ 'ਚ ਇਹ ਵੀ ਕਹਤਾ ਕਿ ਦਿੱਲੀ 'ਚ ਪੂਰੀ ਕਰਨ ਲੱਗਿਆ ਬਸ ਇਹ ਤੋਂ ਅਗਲੀ ਵਾਰੀ ਪੰਜਾਬ ਦੀ ਹੈ ਸਾਡੀਆਂ ਮਾਵਾਂ ਭੈਣਾਂ ਨੂੰ 100000 ਰੁਪਏ ਮਹੀਨੇ ਦਾ ਸਨਮਾਨ ਅਗਲੀ ਵਾਰੀ ਉਸੇ ਚੀਜ਼ ਦੀ ਆ ਬਸ ਸਾਰਾ ਹਿਸਾਬ ਲਾਈ ਬੈਠਾ ਮੇਰੀਆਂ ਉਂਗਲਾਂ 'ਤੇ ਪਿਆ ਸਾਰਾ ਉਂਗਲਾਂ 'ਤੇ ਪਿਆ ਘਾਟਾ ਵੀ ਨਹੀਂ ਪੈਂਡ ਦਿੰਦਾ ਵਧੀਆ ਲਾਣੇਦਾਰ ਜਿਹੜਾ ਹੁੰਦਾ ਉਹ ਐਂ ਚਲਾਉਂਦਾ ਹੁੰਦਾ ਘਰ ਨੂੰ ਘਾਟਾ ਵੀ ਨਹੀਂ ਪੈਣ ਦਿੰਦਾ ਪਰਿਵਾਰ ਦੇ ਕਿਸੇ ਮੈਂਬਰ ਦਾ ਕੋਈ ਸ਼ੌਕ ਵੀ ਨਹੀਂ ਰਹਿਣ ਦਿੰਦਾ ਸੋ ਆਹ ਪੂਰਾ ਕਰਾਂਗੇ ਤੁਹਾਡੇ ਨਾਲ ਆ ਤੁਹਾਡੇ ਵਰਗੇ ਆ ਔਰ ਮੈਂ ਸਾਰੀ ਟੀਮ ਦਾ ਧੰਨਵਾਦਾਂ ਕਿ ਇਨਾ ਵਧੀਆ ਤੁਸੀਂ ਇਸ ਪੱਦਰ ਤੇ ਕੱਟ ਕੀਤਾ ਨਹੀਂ ਫਰੀਦਕੋਟ ਤੋਂ ਬਾਕੀ ਉਮੀਦਵਾਰਾਂ ਦੀਆਂ ਖਬਰਾਂ ਤਾਂ ਹੋਰ ਹੀ ਤਰ੍ਹਾਂ ਦੀਆਂ ਆਉਂਦੀਆਂ ਨੇ ਤੁਸੀਂ ਦੇਖਦੇ ਹੋਵੋਗੇ ਸਾਡੇ ਭਰਾਏ ਉਹ ਵੀ ਕਲਾਕਾਰ ਹੈ ਪਰ ਉਹ ਉਹਦਾ ਤਾਂ ਕੋਈ ਕਸੂਰ ਨਹੀਂ ਪਾਰਟੀ ਦੀਆਂ ਕਰਤੂਤਾਂ ਮਾੜੀਆਂ ਨੇ ਹੁਣ ਕੀ ਕਰੇ ਵਿਚਾਰਾ ਉਹ ਖਿੱਲਾਂਖਣ ਨੂੰ ਬਾਂਦਰੀ ਡੰਡੇ ਖਾਣ ਨੂੰ ਰਿੱਚ ਉਹ ਗੱਲ ਹੋ ਗਈ ਉਹ ਤਾਂ ਆਪਣੀਆਂ ਮੌਜਾਂ ਕਰੀ ਜਾਂਦੇ ਪਾਰਟੀ ਵਾਲੇ ਤਾਂ ਫਸਾਤਾ ਉਹਨੂੰ ਪਰ ਕੋਈ ਗੱਲ ਨਹੀਂ ਅੱਜ ਤਾਂ ਤੁਹਾਡੇ ਨਾਲ ਖੜਾਂਗੇ ਮੈਂ ਤਾਂ ਕਿਸਾਨਾਂ ਦੇ ਮੁੱਦੇ ਤੇ ਵੀ ਰਾਤ ਦੇ 2:00 ਵਜੇ ਤੱਕ ਬਹਿਦਾ ਰਿਹਾ ਕਿ ਜੇ ਨਿਬੜ ਜੇ ਮੈਂ ਇਹਨਾਂ ਨੂੰ ਵੀ ਕਹਿਣਾ ਸੈਂਟਰ ਨੂੰ ਹਰੋਜ 130 ਲੱਖ ਮੀਟਰ ਕਿਟਨ ਕਣਕ ਦੇਊਗਾ ਹੁਣ ਇਸ ਮਹੀਨੇ 130 ਲੱਖ ਮੀਟਰ ਕਿਟਨ ਦੇਸ਼ ਵਾਸਤੇ 220 ਲੱਖ ਮੀਟਰ ਕਿਟਨ ਚੌੜ ਦੇਵਾਂਗੇ ਅਕਤੂਬਰ ਚ ਤੇ ਮੈਂ ਕਿਹਾ ਜਦੋਂ ਚੌਲ ਤੇ ਕਣਕ ਲੈ ਕੇ ਜਾਣੀ ਹੁੰਦੀ ਉਹ ਤਾਂ ਸਿੱਧੇ ਲੈ ਜਾਨੇਓ ਤੇ ਜਦੋਂ ਉਹ ਕਹਿੰਦੇ ਨੇ ਚੌਲ ਤੇ ਕਣਕ ਅਗਾਉਣ ਵਾਲੇ ਵੀ ਭਾਅ ਦੀ ਥੋੜੀ ਜੀ ਗੱਲ ਕਰ ਲਈਏ ਥੋੜਾ ਜਿਹਾ ਵਧਾ ਦੋਗੇ ਉਦੋਂ ਤੁਸੀਂ ਬਾਦਰ ਲਾ ਦਿੰਨੇ ਹੋ ਹਰਿਆਣੇ ਤੇ ਤਾਰਾਂ ਲਾ ਦਿੰਨੇ ਹੋ ਗੋਲੀਆਂ ਚਲਾਉਣੇ ਹੋ ਸਿੱਧੀਆਂ ਉਦੋਂ ਤੁਸੀਂ ਹਥਰੂ ਕੈਸ ਤੇ ਗੋਲੇ ਛੱਡ ਦਿਓ ਕੀ ਗੱਲ ਗੱਲ ਕਿਉਂ ਨਹੀਂ ਕਰ ਸਕਦੇ ਉਹਨਾਂ ਨਾਲ ਦਿੱਲੀ ਆਉਣਗੇ ਉਹ ਹੁਣ ਮੈਂ ਲਾਹੌਰ ਭੇਜਾਂ ਉਹਨਾਂ ਨੂੰ ਕਹਿੰਦੇ ਭਗਵਾਨ ਤੈਨ ਮਨਪੜਕਾ ਹੁੰਦਾ ਮੈਂ ਕਿਉਂ ਪੜਕਾਉਂਗਾ ਬਈ ਕਿਸੇ ਨੂੰ ਮੇਰਾ ਧੰਨ ਦਾ ਤਾਂ ਖੁਸ਼ ਰਵੇ ਮੇਰਾ ਮੁਲਾਜ਼ਮ ਖੁਸ਼ ਰਵੇ ਦੁਕਾਨਦਾਰ ਖੁਸ਼ ਰਵੇ ਵਪਾਰੀ ਖੁਸ਼ ਰਵੇ ਮੈਂ ਕੀ ਲੈਣਾ ਪੜਕਾ ਕੇ ਕਿਸੇ ਨੂੰ ਅਸੀਂ ਪੜਕਾਉਣ ਵਾਲੀ ਰਾਜਨੀਤੀ ਨਹੀਂ ਕਰਦੇ ਉਹ ਜੇ ਕਿਸਾਨਾਂ ਦੀ ਜੇਬ 'ਚ ਪੈਸਾ ਹੋਊਗਾ ਤਾਂ ਬਾਗੇ ਪਰਾਣੇ ਵਰਗੇ ਬਾਜ਼ਾਰਾਂ 'ਚ ਰੌਣਕ ਆਊਗੀ ਨਹੀਂ ਬਾਜ਼ਾਰ ਸੁੰਨੇ ਹੋ ਜਾਂਦੇ ਨੇ ਇੱਥੇ ਬਾਜ਼ਾਰਾਂ 'ਚ ਰੌਣਕ ਆਊਗੀ ਤਾਂ ਗਾਂ ਵਾਲਾ ਵਪਾਰ ਵਧੂਗਾ ਇਹ ਸਾਈਕਲ ਹੈ ਇਹ ਸਰਕਲ ਹੈ ਇਹ ਚਲਾਉਣਾ ਹੈ ਮੈਂ ਵੀ ਮੈਥ ਮਾਸਟਰ ਦਾ ਮੁੰਡਾ ਸਾਇੰਸ ਵੀ ਪੜਾਉਂਦੇ ਸੀ ਮੇਰੇ ਮਾਪਾ ਪਿਤਾ ਜੀ ਸੋ ਮੈਨੂੰ ਸਾਰਾ ਪਤਾ ਹੈ ਸਾਫਤਾ ਸਾਰੇ ਲਾਏ ਪਏ ਨੇ मैं आप खाना नहीं पर जेड़ा किसी ने खाधा होया पैसा भावें दस साल पहल खाधा भावें पहाड़ों पैया हो भावें समुद्र च पैया वो क्ड के लिया के हक च किसी ना किसी रूप के दे वापस देना किसी ना किसी रूप वापस देना आह गल वास्ते आया मैं हूँ तो इस बस संगरू जाऊँगा रोड शो करूँगा भी आऊँगा लोगों को अक्सर कहते सुना है लोगों को अक्सर कहते सुना है जिंदा रहे तो फिर मिलेंगे ਹਰੇਕ ਬੰਦਾ ਕਹਿੰਦਾ ਨਾ ਚੰਗਾ ਭਾਈ ਜਿਉਂਦੇ ਰਹੇ ਤਾਂ ਫੇਰ ਮਿਲਾਂਗੇ ਲੋਕੋਂ ਕੋ ਅਕਸਰ ਕਹਤੇ ਸੁਣਾ ਹੈ ਜਿੰਦਾ ਰਹੇ ਤਾਂ ਫਿਰ ਮਿਲेंगे लेकिन इस दिल ने कहा है मिलते रहे तो जिंदा रहेंगे तो बागे पुराने वाले ओ फरीदकोट वाले ओ ਤੁਹਾਡੇ ਨਾਲ ਤਾਂ ਦਿਲੋਂ ਪਿਆਰ ਹੈ ਕਿਸੇ ਹੋਰ ਪੱਦਰ ਦਾ ਪਿਆਰ ਹੈ ਇਸ ਵਾਰ ਮੇਰੇ ਦੋਸਤ ਔਰ ਮੇਰਾ ਜਿਹੜਾ ਦੋਸਤ ਹੁੰਦਾ ਨਾ ਦੋਸਤ ਦਾ ਮਤਲਬ ਪਤਾ ਕੀ ਹੁੰਦਾ ਸੁਣ ਕੇ ਜਾਇਓ ਦੋਸਤ ਇਹ ਲਿਖਿਆ ਜਾਂਦਾ ਦੱਦੇ ਨੂੰ ਹੋੜਾ ਸਸਾ ਤੱਤਾ ਇਹ ਹਿੰਦੀ ਦਾ ਲਫ਼ਜ਼ ਹੈ ਇਦੇ ਵਿੱਚ ਡੈਸ਼ ਪਾ ਦਿਓ ਇਹਦਾ ਮਤਲਬ ਪਤਾ ਲੱਗ ਜੂ 2 ਡੈਸ਼ ਸत्य ਦੋ ਸਚਾਈਆਂ ਦੋ ਸੱਚ ਜੇ ਸੱਚ ਇੱਕ ਪਾਸੇ ਹੋਵੇ ਫਿਰ ਬਾਲੀ ਦੇਰ ਨਹੀਂ ਚੱਲਦਾ ਸੋ ਦੋਸਤ ਮੇਰਾ ਕਰਮਜੀਤ ਅਸੀਂ ਦੋਨੇ ਸੱਚੇ ਬੰਦੇ ਆ ਅਸੀਂ ਪਹਿਲਾਂ ਤੋਂ ਸੱਚੇ ਦਿਲੋਂ ਮਿਹਨਤ ਕਰਦੇ ਰਹੇ ਆ ਗਰੀਬੀਆਂ ਚੋਂ ਨਿਕਲ ਕੇ ਇੱਥੇ ਤੱਕ ਪਹੁੰਚੇ ਆ ਦੋਨੇ ਹੱਥ ਉੱਪਰ ਝਾਕੇ ਦੋ ਨਾਰੇ ਲਾ ਦਿਓ ਇਨਕਲਾਬ